PunjabChandigarhJournalistsUnion ਕਾ ਜਿਹੜਾ ਚੌਥਾ ਸੂਬਾਈ ਸੰਮੇਲਨ ਬਰਨਾਲਾ ਵਿੱਚ ਹੋਇਆ, ਉੱਥੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਔਰ ਆਮ ਆਦਮੀ ਪਾਰਟੀ ਕੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਔਰ ਪਾਰਲੀਮੈਂਟ ਮੈਂਬਰ ਸਮੇਤ ਹੋਰ ਬਹੁਤ ਸਾਰੇ ਇੰਡੀਅਨ ਜਰਨਲਿਸਟ ਐਸੋਸੀਏਸ਼ਨ ਕੇ ਪ੍ਰਧਾਨ ਬਲਵਿੰਦਰ ਸਿੰਘ ਜੰਮੂ ਔਰ ਪੰਜਾਬ ਚੰਡੀਗੜ੍ਹ ਜਰਨਲਿਸਟ ਐਸੋਸੀਏਸ਼ਨ ਕੇ ਚੇਅਰਮੈਨ ਬਲਬੀਰ ਸਿੰਘ ਜੰਡੂ, ਜੈ ਸਿੰਘ ਛਿੱਬੜ ਸਮੇਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਉੱਥੇ ਸੀਨੀਅਰ ਪੱਤਰਕਾਰ, ਪ੍ਰੈਸ ਦੇ ਨੁਮਾਇੰਦੇ ਪਹੁੰਚੇ, ਜਿਨ੍ਹਾਂ ਨੇ ਮਿਲ ਕੇ ਕੇਂਦਰ ਸਰਕਾਰ ਤੋਂ ਪੱਤਰਕਾਰਾਂ ਦੀ ਸੁਰੱਖਿਆ ਤੇ ਬੀਤੇ ਸਾਲਾਂ ਵਿੱਚ ਪੱਤਰਕਾਰਾਂ ਤੇ ਹੋ ਰਹੇ ਹਮਲੇ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕੇਂਦਰ ਸਰਕਾਰ ਤੋਂ ਮੀਡੀਆ ਕਮਿਸ਼ਨ ਬਣਾਉਣ ਦੀ ਮੰਗ ਕਰੀ ਹੈ, ਤਾਂ ਜੋ ਪੱਤਰਕਾਰ ਖੁੱਲ੍ਹ ਕੇ ਆਜ਼ਾਦਾਨਾ ਤੌਰ ਤੇ ਆਪਣੀ ਜਿਹੜਾ ਕੰਮ ਹੈ, ਆਪਣਾ ਜਿਹੜਾ ਪ੍ਰੋਫੈਸ਼ਨ ਹੈ, ਜੌਬ ਹੈ, ਉਹ ਠੀਕ ਢੰਗ ਨਾਲ ਕਰ ਸਕਣ। ਜਿਸ ਨੂੰ ਲੈ ਕੇ ਉੱਥੇ ਨਵੇਂ ਅਹੁਦੇਦਾਰਾਂ ਦੀ ਚੋਣ ਵੀ ਹੋਈ, ਜਿਸ ਵਿੱਚ ਦਾਸ ਨੂੰ StateSecretary ਦੀ ਜ਼ਿੰਮੇਵਾਰੀ ਮਿਲੀ ਹੈ। ਸੋ ਮੈਂ ਪੰਜਾਬ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਫੀਲਡ 'ਚ ਕੰਮ ਕਰਦੇ ਤੇ ਡੈਸਕ ਤੇ ਕੰਮ ਕਰਦੇ ਪੱਤਰਕਾਰਾਂ ਨੂੰ ਹਰਿਆਣਾ ਪੈਟਰਨ ਤੇ ਪੈਨਸ਼ਨ ਸਕੀਮ ਲਾਗੂ ਕਰੇ, ਸਰਕਾਰੀ ਬੱਸਾਂ ਵਿੱਚ ਪੱਤਰਕਾਰਾਂ ਨੂੰ ਮੁਫਤ ਸਫ਼ਰ ਸਹੂਲਤ ਪ੍ਰਦਾਨ ਕਰੇ, ਇਹਨਾਂ ਨੂੰ ਕੈਸ਼ਲੈਸ ਬੀਮਾ ਯੋਜਨਾ, ਸਿਹਤ ਯੋਜਨਾ, ਇਸ ਤੋਂ ਇਲਾਵਾ ਜਿਹੜਾ ਪੰਜਾਬ ਦੇ ਜਿਹੜੇ ਪੁੱਡਾ ਔਰ ਗਮਾਡਾ ਦੇ ਜਿਹੜੇ ਪਲਾਟਸ ਹਨ, ਉਹਨਾਂ ਵਿੱਚ ਇਹਨਾਂ ਦੀ ਰਿਜ਼ਰਵੇਸ਼ਨ ਹੋਵੇ, ਪਲੱਸ ਹੋਰ ਵੀ ਜੋ ਵੀ ਇਹਨਾਂ ਦੇ ਹੋਰ ਵੀ ਮੰਗਾਂ ਹਨ, ਉਹਨਾਂ ਨੂੰ ਮਤਲਬ ਵਿਚਾਰਿਆ ਜਾਵੇ ਔਰ ਇਹਨਾਂ ਨੂੰ ਪੂਰਨ ਕੀਤਾ ਜਾਵੇ। ਇਹ ਅਸੀਂ ਉੱਥੇ ਕੁਝ ਮਤੇ ਪਾਸ ਕਰੇ ਹਨ ਔਰ ਇਸ ਕਰਕੇ ਉਮੀਦ ਹੈ ਵੀ ਸਰਕਾਰ ਸਾਡੀ ਇਹਨਾਂ ਮੰਗਾਂ ਨੂੰ ਛੇਤੀ ਪ੍ਰਵਾਨ ਕਰਨ ਦੀ। ਜਿੱਥੇ ਮੌਜੂਦਾ ਜਿਹੜੇ ਮੰਤਰੀ ਮੀਤ ਹੇਅਰ ਵੀ ਉੱਥੇ ਸੀ, ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿਆ ਕਿ ਛੇਤੀ ਹੀ ਮੁੱਖ ਮੰਤਰੀ ਜੀ ਨਾਲ ਮਿਲ ਕੇ ਉਹਨਾਂ ਦੇ ਸਾਰੇ ਮਸਲੇ ਹੱਲ ਕਰਵਾਏ ਜਾਣਗੇ। ਇਸ ਦੇ ਨੁਮਾਇੰਦੇ ਪਹੁੰਚੇ, ਜਿਨ੍ਹਾਂ ਨੇ ਮਿਲ ਕੇ ਕੇਂਦਰ ਸਰਕਾਰ ਤੋਂ ਪੱਤਰਕਾਰਾਂ ਦੀ ਸੁਰੱਖਿਆ ਤੇ ਬੀਤੇ ਸਾਲਾਂ ਵਿੱਚ ਪੱਤਰਕਾਰਾਂ ਤੇ ਹੋ ਰਹੇ ਹਮਲੇ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕੇਂਦਰ ਸਰਕਾਰ ਤੋਂ ਮੀਡੀਆ ਕਮਿਸ਼ਨ ਬਣਾਉਣ ਦੀ ਮੰਗ ਕਰੀ ਹੈ, ਤਾਂ ਜੋ ਪੱਤਰਕਾਰ ਖੁੱਲ੍ਹ ਕੇ ਆਜ਼ਾਦਾਨਾ ਤੌਰ ਤੇ ਆਪਣੀ ਜਿਹੜਾ ਕੰਮ ਹੈ, ਆਪਣਾ ਜਿਹੜਾ ਪ੍ਰੋਫੈਸ਼ਨ ਹੈ, ਜੌਬ ਹੈ, ਉਹ ਠੀਕ ਢੰਗ ਨਾਲ ਕਰ ਸਕਣ।
ਜਿਸ ਨੂੰ ਲੈ ਕੇ ਉੱਥੇ ਨਵੇਂ ਅਹੁਦੇਦਾਰਾਂ ਦੀ ਚੋਣ ਵੀ ਹੋਈ, ਜਿਸ ਵਿੱਚ ਦਾਸ ਨੂੰ StateSecretary ਦੀ ਜ਼ਿੰਮੇਵਾਰੀ ਮਿਲੀ ਹੈ। ਸੋ ਮੈਂ ਪੰਜਾਬ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਫੀਲਡ 'ਚ ਕੰਮ ਕਰਦੇ ਤੇ ਡੈਸਕ ਤੇ ਕੰਮ ਕਰਦੇ ਪੱਤਰਕਾਰਾਂ ਨੂੰ ਹਰਿਆਣਾ ਪੈਟਰਨ ਤੇ ਪੈਨਸ਼ਨ ਸਕੀਮ ਲਾਗੂ ਕਰੇ, ਸਰਕਾਰੀ ਬੱਸਾਂ ਵਿੱਚ ਪੱਤਰਕਾਰਾਂ ਨੂੰ ਮੁਫਤ ਸਫ਼ਰ ਸਹੂਲਤ ਪ੍ਰਦਾਨ ਕਰੇ, ਇਹਨਾਂ ਨੂੰ ਕੈਸ਼ਲੈਸ ਬੀਮਾ ਯੋਜਨਾ, ਸਿਹਤ ਯੋਜਨਾ, ਇਸ ਤੋਂ ਇਲਾਵਾ ਜਿਹੜਾ ਪੰਜਾਬ ਦੇ ਜਿਹੜੇ ਪੁੱਡਾ ਔਰ ਗਮਾਡਾ ਦੇ ਜਿਹੜੇ ਪਲਾਟਸ ਹਨ, ਉਹਨਾਂ ਵਿੱਚ ਇਹਨਾਂ ਦੀ ਰਿਜ਼ਰਵੇਸ਼ਨ ਹੋਵੇ, ਪਲੱਸ ਹੋਰ ਵੀ ਜੋ ਵੀ ਇਹਨਾਂ ਦੇ ਹੋਰ ਵੀ ਮੰਗਾਂ ਹਨ, ਉਹਨਾਂ ਨੂੰ ਮਤਲਬ ਵਿਚਾਰਿਆ ਜਾਵੇ ਔਰ ਇਹਨਾਂ ਨੂੰ ਪੂਰਨ ਕੀਤਾ ਜਾਵੇ। ਇਹ ਅਸੀਂ ਉੱਥੇ ਕੁਝ ਮਤੇ ਪਾਸ ਕਰੇ ਹਨ ਔਰ ਇਸ ਕਰਕੇ ਉਮੀਦ ਹੈ ਵੀ ਸਰਕਾਰ ਸਾਡੀ ਇਹਨਾਂ ਮੰਗਾਂ ਨੂੰ ਛੇਤੀ ਪ੍ਰਵਾਨ ਕਰਨ ਦੀ। ਜਿੱਥੇ ਮੌਜੂਦਾ ਜਿਹੜੇ ਮੰਤਰੀ ਮੀਤ ਹੇਅਰ ਵੀ ਉੱਥੇ ਸੀ, ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿਆ ਕਿ ਛੇਤੀ ਹੀ ਮੁੱਖ ਮੰਤਰੀ ਜੀ ਨਾਲ ਮਿਲ ਕੇ ਉਹਨਾਂ ਦੇ ਸਾਰੇ ਮਸਲੇ ਹੱਲ ਕਰਵਾਏ ਜਾਣਗੇ।